ਇਹਨਾਂ ਦੇ ਆਪਣੇ ਰੀਅਲ ਸਟੇਟ ਦੇ ਵਿੱਚ ਤੇ ਇਹਨਾਂ ਦੇ ਜੇ ਪ੍ਰਾਪਰਟੀ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਇੱਥੇ ਬਿਜ਼ਨਸ ਹੈ ਤੇ ਆਪਣੇ ਸਾਰੇ ਇਹਨਾਂ ਦੇ ਨਾਲ ਜੁੜੇ ਹੈ। ਸਾਰੀ ਮੈਂ ਦੇਖਿਆ ਮੋਹਾਲੀ ਤੇ ਵੱਡੇ ਸ਼ਹਿਰਾਂ 'ਚ ਅੱਧਾ ਸ਼ਹਿਰ, ਅੱਧੇ ਲੋਕ ਪ੍ਰਾਪਰਟੀਆਂ ਨਾਲ ਜੁੜੇ ਹੈ, ਰੀਅਲ ਸਟੇਟ ਨਾਲ ਜੁੜੇ ਹੈ। ਤੇ ਰੀਅਲ ਸਟੇਟ ਦੇ ਜਿਹੜੇ ਜੁੜੇ ਵਾਲੇ ਹੁੰਦੇ ਆ, ਉਹ ਲੋਕੀ ਤਰੱਕੀ ਤਾਂ ਕਰਦੇ ਆ ਜੇ ਇਨਫਰਾਸਟ੍ਰਕਚਰ ਤੇ ਗਰੋਥ ਹੋਏ, ਜੇ ਅੱਗੇ ਡਿਵੈਲਪਮੈਂਟ ਹੋਏ। ਅੱਜ ਜਿਹੜੀ ਮੋਹਾਲੀ ਦੇ ਵਿੱਚ ਰੀਅਲ ਸਟੇਟ ਦੀ ਗਰੋਥ ਹੋਈ ਹੈ, ਉਹ Shiromani Akali Dal ਦੀ ਸੋਚ ਕਰਕੇ, ਜੋ ਸ਼ਹਿਰ ਬਣਾਇਆ ਸੀ, ਜੋ ਇੱਥੇ ਫੈਸਿਲਿਟੀ ਲਾਂਦੀ, ਉਹਦੇ ਕਰਕੇ ਹੈ। ਜੇ ਹੁਣ ਦਾ ਸਾਡੀ ਸਰਕਾਰ ਲਿਆਓ ਤੇ ਹੋਰ ਵੀ ਤੁਸੀਂ ਦੇਖੋਗੇ ਕਿਵੇਂ ਡਿਵੈਲਪਮੈਂਟ Punjab 'ਚ ਹੁੰਦੀ। Thank you.
Punjab ਬਚਾਓ ਯਾਤਰਾ 'ਚ ਅਪੀਲ ਕਰਦੇ ਸਾਨੂੰ।
ਹੋਰ ਕੋਈ ਕੁਐਸਚਨ?
ਬਾਦਲ ਸਾਹਿਬ, ਇੱਕ ਸਵਾਲ ਹੈ, ਬੀਜੇਪੀ ਅਲਾਈਅੰਸ ਨੂੰ ਲੈ ਕੇ ਅਮਿਤ ਸ਼ਾਹ ਜੀ ਵੀ ਕੱਲ੍ਹ ਇੱਕ ਚੈਨਲ ਨੂੰ ਕਹਿ ਚੁੱਕੇ ਨੇ, ਉਹਦੇ ਬਾਰੇ ਤੁਸੀਂ ਕੀ ਕਹਿਣਾ?
ਯਾਰ, ਮੈਂ ਤਾਂ ਇੱਥੇ Punjab ਜਾਂ ਯਾਤਰਾ ਤੇ ਤੁਰਿਆ ਫਿਰਦਾ। ਤੁਸੀਂ ਤੁਸੀਂ ਹਰ ਰੋਜ਼ ਕੋਈ ਨਾ ਕੋਈ ਨਵੀਂ ਚੀਜ਼ ਕੱਢ ਲੈਂਦੇ ਹੋ ਤੇ ਮੈਨੂੰ ਤਾਂ ਆਪ ਹੀ ਮੈਂ ਵੀ ਦੇਖਿਆ ਸੀ। ਹਾਲੇ ਤੱਕ ਤਾਂ ਮੈਂ- ਸਾਡੀ ਤਾਂ ਅਲਾਇੰਸ ਹਲੇ ਬੀਐਸਪੀ ਨਾਲ ਹੈ। ਅਜੇ ਤਾਂ ਮੈਂ ਤਾਂ Punjab, ਤੁਸੀਂ ਦੇਖਿਆ ਲੰਗ- ਲਗਾਤਾਰ ਮੈंने ਦੇਖਿਆ ਹੋਣਾ ਪਿਛਲੇ ਪੰਦਰਾਂ ਅ, ਦਿਨਾਂ 'ਚ ਮੈਂ ਲਗਾਤਾਰ ਇੱਥੇ ਹੀ ਹਾਂ Punjab 'ਚ।